ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਕਰਦੇ ਆਂ ਤਿਆਰੀ ਛੱਪੜ ਖਾਲੀ ਕਰਨ ਦੀ। ਉਹਦੇ ਲਈ ਲਿਆਂਦਾ ਆਪਾਂ ਇੰਜਣ। ਇਹਦੀ ਕਰਦੇ ਆਂ ਤਿਆਰੀ, ਛੱਪੜ ਖਾਲੀ ਕਰਨਾ ਅੱਜ, ਲਾਉਣੇ ਆ ਝੂਟੀ ਇਹਤੇ, ਮੱਝਾਂ ਲਈ ਤਿਆਰ ਕਰਦੇ ਆ ਇਹਨੂੰ। ਤੇ ਇੱਧਰ ਗੰਢੇ ਵੀ ਪੱਟਣ ਵਾਲੇ ਤਿਆਰ ਆ, ਚਾਚਾ ਮੜਿਆ ਹੋਇਆ ਪੱਟਣ ਗੰਢੇ। ਹਵਾ ਲੈ ਗਿਆ, ਹਵਾ ਲੈ ਗਿਆ। ਆਹ ਕੱਢ ਆਹ। ਛੱਡ ਗਿਆ ਪਾਣੀ, ਚੱਲੀ ਜਾਂਦਾ। ਬਸ ਜਾਣ ਦੇ ਜੀ। ਉਹ ਜੀ ਪਾਣੀ ਸੀਗੇ ਕੱਢਦੇ ਤੇ ਬਾਰ-ਬਾਰ ਹਵਾ ਲੈ ਰਿਹਾ। ਦੇਖਦੇ ਚੈੱਕ ਕਰਦੇ ਆ ਕੀ ਸਿਸਟਮ ਆ ਤੇ ਇੱਕ ਜੁਗਾੜ ਲਾਉਣੇ ਆ, ਜੇ ਕਾਮਯਾਬ ਹੋ ਜੇ ਤਾਂ। ਗਾਰ ਚੱਕਦਾ ਇਹ। ਆ ਲੈ ਪੁੱਤਰਾ।
ਹਾਂ।
ਲੈ ਆਪਣਾ ਚੁੰਨੀ ਬੰਨ੍ਹ ਉਹਦੇ ਮੂਹਰੇ ਨਾਲ।
ਪਹਿਲਾਂ ਮੈਂ ਕਹਿੰਦਾ ਬਾਹਰ ਕੱਢ ਕੇ ਟੋਕਰਾ ਬੰਨ੍ਹ ਕੇ ਚੁੰਨੀ ਬੰਨ੍ਹ ਕੇ ਦੋਨੇ ਟੋਕਰਾ ਹੀ ਬੰਨ੍ਹਦੇ ਗੱਲ ਯਾਰ।
ਪੌੜੀ ਖਿੱਚਣਾ ਚਲਾ।
ਪੌੜੀ ਨਾ ਬੰਨ੍ਹਿਆ ਹੋਇਆ, ਪੌੜੀ ਖਿੱਚ ਲਾ ਗੱਲ ਪੱਕੀ ਬਾਹਰ ਐਵੇਂ ਕਿਉਂ ਕਰੀ।
ਦਿਮਾਗ ਨਹੀਂ ਕੰਮ ਕਰਦਾ।
ਪੌੜੀ ਦੇ ਟੋਕਰਾ ਹੀ ਬੰਨ੍ਹ ਕੇ ਭੇਜ ਦੇ ਨਾਲ।
ਗਰਮੀ ਵਾਲੀ ਹੈ ਨਾ।
ਹੈਂ?
ਗਰਮੀ ਵਾਲੀ ਆ।
ਖਿੱਚ ਖਿੱਚ ਖਿੱਚ। ਬਬੂਲੇ ਪਾਸੇ ਹੋ ਜਾ ਪੁੱਤ। ਗਾਰ ਚ ਵੜਿਆ ਪਿਆ ਭਾਈ।
ਲੱਗਣਾ ਵਾਲੀ ਵਾਲਾ ਪੂਰੇ ਰੱਸੀ
ਠੀਕ ਆ ਨੂੰ ਮੈਂ
ਰੱਸੀ ਸੀ ਵਿੱਚ ਹਾੜੀ ਆ ਹੁਣ ਖਿੱਚੀ ਬੈਠਾ ਸੀ ਰੱਸੀ।
ਇਹ ਕਦੋਂ ਅੱਛਾ ਇੱਧਰਲੀ
ਟੋਕਰਾ ਧਰ ਕੇ ਵਿੱਚ ਆਈ ਆਈ ਧਰ ਟੋਕਰਾ। ਹਾਂਜੀ,
ਲੈ ਪੱਲੀ ਹਾਲੇ ਕਿੰਨੀ
ਚੁੰਨੀ ਨਾਲ ਬਾਹਲਾ ਮਾਲ ਲੱਗੀ ਜਾਂਦਾ, ਮਾਲ ਹੀ ਬਾਹਲਾ ਲੱਗੂ ਬਾਹਰ।
ਹੈ ਰਹਿਣ ਦੀ
ਹੋਰ ਕਹਿਣਾ ਟਪਾਉਣਾ ਨਹੀਂ, ਪੱਤੇ ਪੁੱਤੇ ਮਾੜਾ ਮੋਟਾ ਟਪਾਉਂਦੂਗਾ, ਟੋਕਰਾ ਹੀ ਰਹਿ ਜੇ
ਟੋਕਰੇ ਨਾਲ ਤਾਂ ਬੱਦਰੀਆਂ ਵੱਧ ਹੈ।
ਬੱਦਰੀਆਂ ਦਾ ਕੋਈ ਨਹੀਂ, ਬੰਦੇ ਨੇ ਬੰਨ ਲਈ ਟੋਕਰਾ ਲੱਤਾਂ ਬੱਦਰੀ ਆਈ ਨਾਲ ਐ ਐ ਜਾਣ ਦੇ ਬੰਨ ਕੇ ਬਣਾਇਆ ਤਾਂ ਜਾਣ ਕੇ ਬਹੁਤ ਕਰਦਾ ਇਹ ਨਾ ਬੰਨ ਕੇ ਰੱਸੀ ਨੂੰ ਵੀ। ਕੀ ਹੋ ਗਿਆ? ਹਾਂ ਹਾਂ,
ਪੰਜਾਹ ਹਜ਼ਾਰ ਫੜਾ ਜਾ ਯਾਰ, ਗੱਲ ਮੁੱਕੀ।
ਕੁਆਂਟਲ ਸੌ ਆਏ ਹੈ ਪ੍ਰਧਾਨ, ਉਹ ਪ੍ਰਧਾਨ ਸੌ ਕੁਆਂਟਲ ਉੱਤੇ ਆਊਗੇ
ਲੈ ਮਾਰ ਹੈਂਡਲ ਓਏ ਮੁੰਡੂ।
ਸੌ ਦਾ ਲੈ ਗਰੰਟੀ ਵਾਲਾ ਤੋੜ ਨਹੀਂ ਭਰ ਕੇ ਤੂੰ ਫਿਰ ਸੌ ਬਚੂਗੀ ਤੂੜੀ ਦਾ ਬਹੁਤ
ਲਓ ਜੀ, ਦੇਖਦੇ ਆ ਕਾਮਯਾਬ ਹੁੰਦਾ ਕਿ ਨਹੀਂ, ਤਜਰਬਾ ਕਰਦੇ ਆ ਤੇ ਹੈਂਡਲ ਮਾਰਦੇ ਆ।
ਤੂੜੀ ਬਚੂਗੀ।
ਚੱਲ ਮਾਰ ਮੁੰਡੇ ਹੈਂਡਲ ਓਏ।
ਪਾਣੀ ਦਾ ਬਾਬਲ
ਹੈਂਡਲ ਹੈਗਾ
ਭਰਿਆ ਕਾਫੀ ਉਹ ਰੱਸੀ ਜੀ ਆਉਣੇ ਕਰਕੇ ਪਾਣੀ ਆਉਣਾ ਹੁੰਦਾ
ਬਾਰ ਬਾਰ ਉਹ ਕਰਦਾ ਸੀਗਾ। ਚੱਲ ਜਾ। ਅੱਜ ਅਸੀਂ ਸਫਾਈ ਕਰ ਰਹੇ ਹਾਂ ਛੱਪੜ ਦੀ। ਇਹ ਚ ਮਨਰੀਤ ਨਹਾਇਆ ਕਰੂਗੀ, ਮੱਝਾਂ ਨਹਾਇਆ ਕਰਨਗੀਆਂ।
ਇਹ ਕਮ ਨਾ ਆਇਆ ਕਰੂਗੀ
ਨਹਾਇਆ ਕਰਨਗੀਆਂ ਪਤਾ ਕਿਉਂ?
ਨਾ, ਮੈਂ ਗੰਦੇ ਪਾਣੀ ਚ ਕੋਈ ਨਹੀਂ ਨਹਾਉਂਦਾ ਹੁੰਦਾ।
ਉਹ ਨਵਾਂ ਪਾਣੀ ਪਾਵਾਂਗੇ, ਤਾਜ਼ਾ ਪਾਣੀ।
ਨਹੀਂ, ਨੋ।
ਨੋ, ਨਵਾਂ ਪਾਣੀ ਪਾਵਾਂਗੇ ਮੋਟਰ ਦਾ। ਸਾਰਾ ਗਾਲ ਕੱਢ ਕੇ ਨਾ ਚੋਂ
ਗੱਟਾ ਕਿੱਥੇ ਗੱਟਾ
ਇੱਧਰ ਜਾ ਕੇ ਇਧਰ ਨੂੰ ਖਿੱਚਾਂ, ਮਿੱਟੀ ਲਿਆਊ, ਉਹ ਲਿਆਊਗਾ।
ਨਹੀਂ ਲਿਆਉਂਦਾ ਉਹ ਖਿੱਚਦਾ ਤੂੰ ਮਿੱਟੀ ਮਿੱਟੀ ਨੂੰ ਕਰਦੇ ਨੇ
ਆ ਥੱਲੇ ਨਹੀਂ ਮਾਰਨੀ, ਥੱਲੇ ਦਾ ਕੰਧ ਹੋ ਜੂਗਾ।
ਐ ਨਿਕਲਿਆ
ਬਾਕੀ ਨਾ ਤਾਈ ਉਹਨੂੰ ਵਿੱਚ ਤਾਂ ਪਾ ਦੂੰਗੀ।
ਉਹ ਟੋਕਰੀ ਤੁਹਾਨੂੰ ਰਹਿ ਗਿਆ।
ਪਰੇ ਆ ਜਾਊ, ਚੱਕ ਤਾਂ ਹੋ ਪਰੇ ਦਾ ਹੋ। ਇਹ ਆਪਣੀ ਟੋਕਰੀ ਜਾਊਗਾ ਐਂ, ਜਦੋਂ ਆਹ ਚੀਜ਼ ਪਈ ਟੋਕਰਾ ਨਿਕਲ ਗਿਆ ਥੱਲੇ।
ਕੁਛ ਬੋਲ ਵੀ ਦੋ ਹੁਣ।
ਹੈਂ?
ਕੁਛ ਬੋਲ ਵੀ ਦੋ।
ਬੋਲਾਂ ਕੀ ਪੁੱਤ?
खतरों के खिलाड़ी मेरे ताया जी गंदे पानी में जाते हुए उंगल पास कर ला उंगल।
ਤੇ ਉਂਗਲ
ਕੈਮਰੇ 'ਚ ਤਾਂ ਉਂਗਲ ਲਈ ਹੋਣੀ ਹੈ। ਚੱਲ ਬਾਈ,
ਨਾ ਤੇ ਰੱਖ।
ਚੱਲ ਬਈ ਜਾਉਣਿਆ।
चलेंगे। ਮੈਂ ਕਿਹਾ ਚੱਲੋ
ਕਿੰਨੀ ਤਾਂ ਗਈ।
ਹਾਂ, ਇੱਥੇ ਵੀਰ ਗਿਆ ਕੰਮ ਹੈਂ, ਇੱਥੇ ਵੀਰ ਗਿਆ ਮੈਂ ਕਿਹਾ ਇਹ ਵੀਰ
ਪੁੱਠਾ ਟੇਕਣਾ ਹੁਣ।
ਕੁਛ ਨਹੀਂ ਵੀਰ ਦੇ ਚਲਾਵਾਂਗੇ।
ਚੱਲ ਜਾ। ਬੂਟੇ ਚਾਚੇ ਨੇ ਇੱਧਰ ਨੂੰ ਝਾਕਣਾ ਸੀ, ਨਜ਼ਰ ਲਾਤੀ।
ਅੱਛਾ, ਨਜ਼ਰ ਲਾਈਏ ਬੂਟੇ 'ਚ।
ਕਹਿੰਦਾ ਮਾਰੋ ਡਲੇ ਚੱਕ ਕੇ ਚਾਰ।
ਲਾਤੀ ਨਜ਼ਰ, ਲਾਤੀ ਨਜ਼ਰ।
ਚੱਲ ਲਿਆ ਓਏ।
ਵਧੀਆ ਲੱਗ ਰਿਹਾ ਕੱਟ ਗਿਆ।
ਜਾ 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 ਜਾ। ਊ ਊ ਊ ਊ।
ਓਏ ਟੈਂਕ ਪੌੜੀ ਆ ਗਿਆ ਤੇਰਾ। ਆਏ ਨਾ ਤਾਂ ਗਾਰਾ ਆਜੂ ਵਿੱਚ ਓਏ।
ਚੱਲਦਾ ਸੀ, ਚੱਲ ਤੂੰ।
I am the best dancer. ਕਰਦਾ ਵੀਡੀਓ।
ਹੈਂ, ਖਾਣਾ ਚਲਾ ਕੇ।
ਬਾਹਰ ਗਿਆ ਹੁਣ।
ਇੱਕ ਵੀਡੀਓ ਮੈਂ ਰਿਕਾਰਡ ਨਹੀਂ ਕੀਤੀ।
ਗਾਰ ਹੀ ਹੋਈ ਖਾਤੀ।
ਬਾਹਰ ਗਾਰ ਦਾ ਨਹੀਂ ਮਸਲਾ ਹੈਗਾ। ਦੇਖਾ ਫੋਨ ਫੜ।
ਕਰਦੇ ਹੁਣ।
I am the best dancer.
ਪਾਣੀ ਚੱਕਿਆ ਹੀ ਨਹੀਂ।
ਲਾ ਦੇ, ਲਾ ਦੇ, ਲਾ ਦੇ।
ਕਿਵੇਂ ਬੜੇ ਹੋ?
ਬਣਾ ਦੇ ਵੀਡੀਓ, ਬਣਾ ਦੇ।
ਬੜੀ ਜਾਂਦੀ ਹੈ।
ਉਧਰ ਬਣਾ ਚਾਚੇ ਦੀ ਉਹਦੀ।
ਲੈ ਚਲਾ ਓਏ। ਬੂਟੇ ਓਏ, ਪਾਣੀ ਦੀ ਬਾਲਟੀ ਲਿਆ ਕੇ ਪਾਈ ਇੱਕ ਚ ਯਾਰ।
ਖੜ ਨਹੀਂ ਕਰਦਾ ਸਟਾਰਟ।
ਬੂਟਾ ਚਾਚਾ ਨਜ਼ਰ ਲਾ ਦੂਗਾ। ਬੂਟਾ ਚਾਚਾ,
ਬੰਦ ਕਰਕੇ ਚਲਾਦਾ, ਚੱਕਦਾ ਪਾਣੀ ਚੱਕਿਆ ਸੀ।
ਰਾਜੂ ਚਾਚਾ ਬੁਲਾਈ ਜਾਂਦਾ ਸਾਨੂੰ। ਬੂਟਾ ਚਾਚਾ ਯਾਦ ਆਣੀ।
ਖੋਲ ਹੀ ਦੇਵਾਂ ਜਾਲੀ ਦੀ ਯਾਰ।
ਹੈਂ?
ਰਿਸ਼ਤਾ ਖਤਮ, ਜਾਓ ਕਰੇ।
ਖੋਲ ਦੇ।
ਰਿਸ਼ਤਾ ਖਤਮ ਹੋ ਗਿਆ ਹੁਣ ਆਪਣਾ।
ਹੱਥ ਪਰੇ ਕਰ।
ਹੱਥ ਤਾਂ ਪਰੇ ਹੀ ਹੈ, ਕੀ ਨਹੀਂ ਹੁੰਦਾ।
ਕੋਲੇ ਸਾਦਾ ਸੀ। ਚੱਲ ਠੀਕ ਹੈ, ਖੜ ਜਾ। ਮੈਂ ਚੱਲ ਮੈਂ ਐਂ ਕਹਿੰਦਾ ਸੀ। ਉੜ ਗਿਆ। ਚੱਲੀ ਜਾਂਦਾ, ਚੱਲੀ ਜਾਂਦਾ, ਛੱਡ ਗਿਆ ਓਏ। ਚੱਲੀ ਜਾਂਦਾ, ਚੱਲੀ ਜਾਂਦਾ। ਸੂਤ ਗਿਆ, ਸੂਤ ਗਿਆ। ਮੋਟਰ ਦੂਜੀ ਲਾਤੀ ਦੋ ਬੋਰ ਵਾਲੀ। ਡੰਗਰ ਵੱਛੇ ਲਈ ਕਰਨਾ ਪੈਂਦਾ ਸਾਰਾ ਕੁਛ। ਜਾਨਵਰ ਨਵਾਇਆ ਕਰਾਂਗੇ ਪਸ਼ੂ ਇਹ ਚ। ਛੇੜਨਾ, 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 ਬਾਹਲਾ ਛੇੜਨਾ। ਉੱਤੋਂ ਸਾਫ਼ ਕਰੀ ਚੱਲ ਬਸ। ਚੱਲੀ ਜਾਂਦਾ ਵਧੀਆ, ਪਾਣੀ ਚੱਕੀ ਜਾਂਦਾ ਹੁਣ। ਪਹਿਲਾਂ ਕਿਉਂ ਨੀ ਕੀਤਾ ਸਾਫ਼ ਤੂੰ? ਉਹ ਦੇਖੋ ਤਾਂ ਗਾਰ ਕਿਵੇਂ ਤੁਰੀ ਆਉਂਦੀ ਆ। ਲੈ ਭਰ ਦੇ, ਮੈਨੂੰ ਭਰ ਦੇ ਗਲਾਸ ਪੁੱਤ। ਨਹੀਂ ਭਰ ਕੇ ਯਾਰ, ਇੱਥੇ ਹੀ ਖਿੱਚ ਲੂਆ ਸਾਰਾ ਓਏ। ਮਰੀਜ਼ ਲਿਆ ਦੇ ਭਰ ਕੇ ਪਾਣੀ, ਫੜਾ ਦੇ ਪਾਣੀ, ਲਿਆ ਦੇ ਕੋਈ। ਮੋਟਰ ਬੰਦ ਕਰੋ ਓਏ। ਹਲਾ ਮਾੜਾ ਜਿਹਾ। ਛੱਡ ਗਿਆ। ਚੱਲੀ ਜਾਂਦਾ, ਚੱਲੀ ਜਾਂਦਾ। ਛੱਡ ਗਿਆ, ਹੁਣ ਛੱਡ ਗਿਆ। ਮਾਰ। ਵਾਹ ਰਾਜੂ। ਆ ਐ ਅੜੇ ਥੋੜੇ ਕੰਮ ਦੇ ਜਾਂਦਾ ਇਹ।
ਲਓ ਵੀ ਪਿਆਰਿਓ, ਆ ਛੱਪੜ ਤਿਆਰ ਕਰਨਾ ਆਪਾਂ ਆਪਣੇ ਪਸ਼ੂਆਂ ਵਾਸਤੇ, ਕਿਵੇਂ ਠੀਕ ਰਹੂਗਾ ਦੱਸਿਓ। ਤੇ ਜਦੋਂ ਛੇ ਦਿਨਾਂ ਨੂੰ ਉਹਨੂੰ ਸੁਕਾ ਕੇ ਪੱਟ ਕੇ ਜਮਾ ਤਾਜ਼ਾ ਪਾਣੀ ਭਰ ਕੇ ਜੇ ਪਸ਼ੂ ਛੱਡੇ ਨਾ, ਫੇਰ ਵੀ ਦਿਖਾਵਾਂਗੇ ਤੁਹਾਨੂੰ ਵੀਡੀਓ ਬਣਾ ਕੇ। ਛੱਡ ਗਿਆ।